ਕਿਸਾਨ ਵੀਰੋ, ਮੁੱਖ ਧਾਰਾ ਦੇ ਖੇਤੀ ਅਦਾਰਿਆਂ ਵੱਲੋਂ ਸਿਫਾਰਸ਼ ਕੀਤੀ ਗਈ ਮਾਤਰਾ ਅਨੁਸਾਰ ਝੋਨੇ 'ਚ ਜ਼ਿੰਕ ਪਾਉਣ ਦੇ ਬਾਵਜੂਦ ਝੋਨੇ ਦੀ ਫਸਲ ਜ਼ਿੰਕ ਦੀ ਕਮੀ ਦਿਖਾ ਰਹੀ ਹੈ। ਕਈ ਇਲਾਕਿਆਂ 'ਚ ਝੋਨਾ ਜ਼ਿੰਕ ਦੀ ਕਮੀ ਦੇ ਚੱਲਦਿਆਂ ਖਰਾਬ ਹੋ ਚੱਲਿਆ, ਝੋਨਾ ਫਸਿਆ ਹੋਇਆ। ਅਜਿਹਾ ਕਿਉਂ ਹੋ ਰਿਹਾ, ਇਹਦੇ ਤੋਂ ਕੀ ਸਬਕ ਲੈਣਾ ਚਾਹੀਦਾ ਤੇ ਮਸਲੇ ਦਾ ਅਸਲ ਤੇ ਪੁਖਤਾ ਹੱਲ ਕੀ ਹੈ, ਇਹਨਾਂ ਤਿੰਨਾਂ ਮੁੱਦਿਆਂ ਤੇ ਆਪਾਂ ਇਸ ਵੀਡੀਓ 'ਚ ਵਿਸਥਾਰ ਨਾਲ ਗੱਲਬਾਤ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਨਾਲ ਦੇਖਿਓ। ਇਸ ਵੀਡੀਓ ਰਾਹੀਂ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਵਾਕਈ ਕਮਾਲ ਦੀ ਜਾਣਕਾਰੀ ਹੈ ਤੇ ਉਹਦਾ ਤੁਹਾਨੂੰ ਜ਼ਬਰਦਸਤ ਲਾਭ ਹੋਏਗਾ, ਇਸ ਗੱਲ ਦੀ 101% ਗਾਰੰਟੀ ਹੈ। ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਦੋਸਤੋ, ਪਹਿਲਾ ਵੱਡਾ ਕਾਰਨ ਤੁਹਾਡਾ ਝੋਨੇ ਸਮੇਤ ਹਰੇਕ ਫਸਲ ਲਈ ਬਾਜ਼ਾਰ ਤੇ ਬੁਰੀ ਤਰ੍ਹਾਂ ਨਿਰਭਰ ਹੋਣਾ। ਨਿਰਭਰਤਾ ਤੇ ਗੁਲਾਮੀ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ। ਤੁਸੀਂ ਕੈਮੀਕਲ ਖੇਤੀ ਕਰਦੇ ਹੋਏ ਬੁਰੀ ਤਰ੍ਹਾਂ ਬਾਜ਼ਾਰ ਦੇ ਗੁਲਾਮ ਹੋ ਚੁੱਕੇ ਹੋ। ਬਾਜ਼ਾਰ ਤੁਹਾਨੂੰ ਫਸਲ ਕੇਂਦਰਿਤ ਖੇਤੀ ਵਾਲੇ ਮਾਡਲ 'ਚ ਫਸਾ ਚੁੱਕਿਆ ਤੇ ਤੁਸੀਂ ਖੇਤੀ ਕਰਦੇ ਹੋਏ ਦਿਮਾਗ ਦੇ ਵਿੱਚ ਹਮੇਸ਼ਾ ਫਸਲ ਰੱਖਦੇ ਹੋ ਤੇ ਫਸਲ ਕੇਂਦਰਿਤ ਖੇਤੀ ਮਾਡਲ ਤੁਹਾਨੂੰ ਹਮੇਸ਼ਾ ਬਾਜ਼ਾਰ ਲੈ ਕੇ ਜਾਂਦਾ। ਫਸਲ ਦੀ ਹਰ ਲੋੜ ਤੁਹਾਨੂੰ ਲੱਗਦਾ ਕਿ ਬਾਜ਼ਾਰ ਚੋਂ ਸਮਾਨ ਲਿਆ ਕੇ ਅਸੀਂ ਪੂਰੀ ਕਰ ਦਿਆਂਗੇ। ਇਹਦੇ ਚੱਲਦਿਆਂ ਹੀ ਇਸ ਵਾਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਿਹੜੀ ਜ਼ਿੰਕ ਮਿਲੀ ਹੈ, ਉਹ ਜ਼ਿੰਕ ਪਾਉਣ ਦੇ ਬਾਵਜੂਦ ਤੁਹਾਡੀ ਫਸਲ ਜਿਹੜੀ ਹੈਗੀ ਆ ਜ਼ਿੰਕ ਦੀ ਘਾਟ ਦਿਖਾ ਰਹੀ ਆ, ਝੋਨਾ ਫਸਿਆ ਹੋਇਆ। ਮਤਲਬ ਇਸ ਵਾਰ ਜ਼ਿੰਕ ਵੀ ਵੱਡੇ ਪੱਧਰ ਤੇ ਨਕਲੀ ਵਿਕ ਗਈ। ਹੁਣ ਜੇ ਤੁਸੀਂ ਜ਼ਿੰਕ ਲਈ ਬਾਜ਼ਾਰ ਤੇ ਨਿਰਭਰ ਸੀ ਤਾਂ ਬਾਜ਼ਾਰ ਨੇ ਤੁਹਾਡੀ ਜਿਹੜੀ ਹੈਗੀ ਆ ਚੀਕ ਕਢਾਤੀ ਨਕਲੀ ਜ਼ਿੰਕ ਵੇਚ ਕੇ, ਤੇ ਬਾਜ਼ਾਰ ਇਸੇ ਤਰ੍ਹਾਂ ਹੀ ਕਰਦਾ ਰਹੇਗਾ ਜਦੋਂ ਤੱਕ ਤੁਸੀਂ ਆਪਣੀ ਖੇਤੀ ਲਈ ਬਾਜ਼ਾਰ ਦੇ ਉੱਤੇ ਬੁਰੀ ਤਰ੍ਹਾਂ ਨਿਰਭਰ ਰਹੋਗੇ। ਇਹਦਾ ਹੱਲ ਕੀ ਹੈ? ਇਹਦਾ ਹੱਲ ਆ ਕਿ ਤੁਸੀਂ ਫਸਲ ਕੇਂਦਰਿਤ ਖੇਤੀ ਵਾਲਾ ਮਾਡਲ ਤਿਆਗੋ ਤੇ ਭੂਮੀ ਕੇਂਦਰਿਤ ਖੇਤੀ ਵਾਲਾ ਮਾਡਲ ਅਪਣਾਓ। ਜ਼ਮੀਨ ਫਸਲ ਦੀ ਮਾਂ, ਜੇ ਜ਼ਮੀਨ ਤਗੜੀ ਹੋਊਗੀ ਤਾਂ ਫਸਲ ਆਪੇ ਤਗੜੀ ਹੋਊਗੀ, ਉਹਨੂੰ ਕਿਸੇ zinc, manganese, calcium, magnesium, iron, copper, boron, ਲੱਲੇ ਭੱਬੇ ਦੀ ਘਾਟ ਨਹੀਂ ਆਊਗੀ, ਕਿਉਂਕਿ ਇਹ ਜਿਹੜੇ ਸਾਰੇ ਸੂਖਮ ਪੋਸ਼ਕ ਤੱਤ ਆ, ਇਹਨਾਂ ਦਾ ਕੁਦਰਤ ਦੇ ਵਿੱਚ ਇੱਕੋ ਇੱਕ ਸੋਮਾ ਜਿਹੜਾ ਉਹ ਹੈਗੀ ਆ ਸਾਡੀ ਜ਼ਮੀਨ। ਜ਼ਮੀਨ ਦੇ ਵਿੱਚ ਜਿਵੇਂ ਜਿਵੇਂ ਡੂੰਘੇ ਉਤਰੋਗੇ, ਸੂਖਮ ਪੋਸ਼ਕ ਤੱਤਾਂ ਦੀ ਮਾਤਰਾ ਵੱਧਦੀ ਜਾਂਦੀ ਹੈ।
ਪਰ ਪਿਛਲੇ 45-50 ਸਾਲਾਂ ਦੌਰਾਨ ਅਸੀਂ ਆਪਣੀ ਟੌਪ ਸੋਇਲ ਦੇ ਵਿੱਚੋਂ ਸੂਖਮ ਪੋਸ਼ਕ ਤੱਤ ਇੰਨੇ ਵੱਡੇ ਪੱਧਰ ਤੇ ਖਿੱਚੇ ਆ ਕਿ ਉਹਨਾਂ ਦੀ ਟੌਪ ਸੋਇਲ ਦੇ ਵਿੱਚ ਕਮੀ ਆ ਗਈ ਹੈ, ਯਾਨੀ ਕਿ 9-10 ਇੰਚ ਮਿੱਟੀ ਦੇ ਵਿੱਚ ਸੂਖਮ ਪੋਸ਼ਕ ਤੱਤਾਂ ਦੀ ਵੱਡ ਪੱਧਰੀ ਘਾਟ ਆ ਗਈ ਹੈ। ਹੁਣ ਅਜਿਹਾ ਹੋਇਆ ਕਿਉਂ? ਅਜਿਹਾ ਹੋਇਆ ਕਣਕ ਝੋਨੇ ਦੇ ਫਸਲ ਚੱਕਰ ਦੇ ਚੱਲਦਿਆਂ ਝੋਨਾ ਕਣਕ ਤਾਂ ਅਸੀਂ ਲੈ ਲਿਆ, ਫਸਲੀ ਰਹਿੰਦ ਖੂੰਹਦ ਨੂੰ ਅੱਗ ਲਾਤੀ, ਹਰੀ ਖਾਦ ਵਾਹੀ ਨਹੀਂ, ਪਸ਼ੂਆਂ ਦਾ ਮਲ ਮੂਤਰ ਖੇਤਾਂ ਨੂੰ ਦਿੱਤਾ ਨਹੀਂ, ਰੁੱਖ ਬੂਟੇ ਪੱਤੇ ਟਾਹਣੀਆਂ ਡੀਕੰਪੋਜ਼ ਹੋ ਕੇ ਖੇਤਾਂ 'ਚ ਮਿਲੇ ਨਹੀਂ, ਕਿਉਂਕਿ ਖੇਤਾਂ 'ਚ ਅਸੀਂ ਰੁੱਖ ਛੱਡੇ ਹੀ ਨਹੀਂ ਤੇ ਘਰਾਂ 'ਚ ਸਾਡੇ ਕੋਲੇ ਪਸ਼ੂਆਂ ਦੀ ਗਿਣਤੀ ਵੀ ਨਾ ਦੇ ਬਰਾਬਰ ਰਹਿ ਗਈ ਹੈ। ਫਸਲੀ ਰਹਿੰਦ ਖੂੰਹਦ ਨੂੰ ਅੱਗ ਲਾ ਦੇਣੀ ਹੈ, ਰੁੱਖ ਖੇਤਾਂ ਦੇ ਵਿੱਚ ਛੱਡੇ ਨਹੀਂ, ਪਸ਼ੂ ਘਰਾਂ ਦੇ ਵਿੱਚ ਨਾ ਦੇ ਬਰਾਬਰ ਹੈ ਤੇ ਹਰੀ ਖਾਦ ਬੀਜ ਕੇ ਖੇਤ 'ਚ ਵਾਹੁਣਾ ਪੰਜਾਬ ਦੇ ਵਿੱਚ 1 ਜਾਂ 2% ਕਿਸਾਨ ਵੀ ਮੈਨੂੰ ਲੱਗਦਾ ਅਜਿਹਾ ਨਹੀਂ ਕਰਦੇ ਪਏ। ਇਹ ਚਾਰ ਚੀਜ਼ਾਂ ਮੈਂ ਗਿਣਾਤੀਆਂ। ਫਿਰ ਮਰੇ ਹੋਏ ਪਸ਼ੂ ਪੰਛੀ ਜਾਨਵਰਾਂ ਦਾ ਡੀਕੰਪੋਜ਼ ਹੋ ਕੇ ਮਿੱਟੀ 'ਚ ਮਿਲਣਾ, ਉਹਦੇ ਨਾਲ ਵੀ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ। ਮਰੇ ਹੋਏ ਮਨੁੱਖਾਂ ਦਾ ਡੀਕੰਪੋਜ਼ ਹੋ ਕੇ ਮਿੱਟੀ 'ਚ ਮਿਲਣਾ, ਉਹਦੇ ਨਾਲ ਵੀ ਜ਼ਮੀਨ ਦੀ ਸਿਹਤ 'ਚ ਸੁਧਾਰ ਹੁੰਦਾ। ਹੁਣ ਜ਼ਮੀਨ ਦੀ ਸਿਹਤ ਲਈ ਮੁੱਖ ਰੂਪ ਨਾਲ ਕਿਹੜੀ ਚੀਜ਼ ਲਾਜ਼ਮੀ ਹੈ? ਉਸ ਚੀਜ਼ ਦਾ ਨਾਂ ਹੈਗਾ ਜੀ ਆਰਗੈਨਿਕ ਕਾਰਬਨ, ਯਾਨੀ ਕਿ ਜੈਵਿਕ ਮਾਦਾ। ਜੈਵਿਕ ਮਾਦੇ ਦੇ ਮਿੱਤਰੋ 8 ਰੂਪ ਹੈ, ਕੱਲਾ ਕੱਲਾ ਗਿਣ ਲਓ। ਫਸਲੀ ਰਹਿੰਦ ਖੂੰਹਦ, ਰੁੱਖ ਪੱਤੇ ਟਾਹਣੀਆਂ, ਗੈਰ ਫਸਲੀ ਪੌਦੇ ਯਾਨੀ ਕਿ ਨਦੀਨ, ਹਰੀ ਖਾਦ, ਪਸ਼ੂਆਂ ਦਾ ਮਲ ਮੂਤਰ, ਮਨੁੱਖਾਂ ਦਾ ਮਲ ਮੂਤਰ, ਮਰੇ ਹੋਏ ਪਸ਼ੂ ਪੰਛੀ ਜਾਨਵਰ ਤੇ ਮਰੇ ਹੋਏ ਮਨੁੱਖ। ਇਹ 8 ਰੂਪ ਹੈ ਜੈਵਿਕ ਮਾਦੇ ਦੇ। ਵੈਸੇ ਤਾਂ ਇਹ 8 ਦੇ 8 ਜ਼ਮੀਨ 'ਚ ਵਾਪਸ ਜਾਣੇ ਚਾਹੀਦੇ ਆ, ਪਰ ਅਸੀਂ ਇਹਨਾਂ ਦੇ ਵਿੱਚੋਂ ਇੱਕ ਵੀ ਜਿਹੜਾ ਹੈਗਾ ਜ਼ਮੀਨ ਨੂੰ ਵਾਪਸ ਨਹੀਂ ਦਿੰਦੇ। ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾ ਦਿੰਦੇ ਆ, ਨਦੀਨਾਂ ਦੇ ਉੱਤੇ ਨਦੀਨ ਨਾਸ਼ਕ ਜ਼ਹਿਰ ਛਿੜਕ ਕੇ ਉਹਨਾਂ ਦਾ ਸੱਤਿਆਨਾਸ਼ ਕਰ ਦਿੰਦੇ ਆ। ਗੁੱਡਣ ਦੀ ਬਜਾਏ ਜ਼ਹਿਰ ਛਿੜਕਣਾ ਸਾਨੂੰ ਸੌਖਾ ਲੱਗਦਾ। ਰੁੱਖ ਅਸੀਂ ਖੇਤਾਂ 'ਚ ਛੱਡੇ ਨਹੀਂ, ਹਰੀ ਖਾਦ ਅਸੀਂ ਵਾਹ ਕੇ ਰਾਜੀ ਨਹੀਂ, ਪਸ਼ੂ ਅਸੀਂ ਪਾਲ ਕੇ ਰਾਜੀ ਨਹੀਂ, ਤੇ ਫਿਰ ਮਲ ਮੂਤਰ ਖੇਤਾਂ ਦੇ ਵਿੱਚ ਕਿੱਥੋਂ ਜਾਊਗਾ? ਮਨੁੱਖੀ ਮਲ ਮੂਤਰ ਸੈਪਟਿਕ ਟੈਂਕਾਂ 'ਚੋਂ ਹੁੰਦਾ ਹੋਇਆ ਕਿਸੇ ਨਾ ਕਿਸੇ ਵਾਟਰ ਬਾਡੀ ਦੇ ਵਿੱਚ ਚਲਾ ਜਾਂਦਾ। ਮਰੇ ਹੋਏ ਪਸ਼ੂ ਪੰਛੀ ਜਾਨਵਰ ਤੁਸੀਂ ਹੱਡਾਂ ਰੂੜੀਆਂ 'ਚ ਖਪਾ ਦਿੰਦੇ ਆ ਤੇ ਮਰੇ ਹੋਏ ਮਨੁੱਖਾਂ ਨੂੰ ਆਪਾਂ ਫੂਕ ਦਿੰਦੇ ਆ।
ਇਹ ਜਿਹੜਾ ਸਾਰਾ ਵਰਤਾਰਾ, ਇਹ ਸਹੀ ਨਹੀਂ ਹੈਗਾ। ਇਹਦੇ ਚੱਲਦਿਆਂ ਜ਼ਮੀਨ ਦੇ ਵਿੱਚ ਜੈਵਿਕ ਮਾਦੇ ਜਾਣੀ ਕਿ ਆਰਗੈਨਿਕ ਕਾਰਬਨ ਦੀ ਵੱਡ ਪੱਧਰੀ ਘਾਟ ਆ ਗਈ ਹੈ। ਹੁਣ ਜਿਹੜੀਆਂ ਜ਼ਮੀਨਾਂ 'ਚ ਆਰਗੈਨਿਕ ਕਾਰਬਨ ਦੀ ਘਾਟ ਹੁੰਦੀ ਹੈ, ਉਹਨਾਂ ਜ਼ਮੀਨਾਂ 'ਚ ਮੱਲੜ ਦੀ ਘਾਟ ਆ ਜਾਂਦੀ ਹੈ, ਯਾਨੀ ਕਿ ਉਹਨਾਂ ਜ਼ਮੀਨਾਂ 'ਚ ਮੱਲੜ ਨਹੀਂ ਬਣਦਾ। ਮੱਲੜ ਕੀ ਆ? ਮੱਲੜ ਕਾਲੇ ਰੰਗ ਦਾ ਉਹ ਪਦਾਰਥ ਹੈ ਜਿਹੜਾ ਜਦੋਂ ਤੁਸੀਂ ਰੂੜੀ ਪੱਟ ਕੇ ਟਰਾਲੀਆਂ 'ਚ ਭਰਦੇ ਆ, ਥੱਲਿਓਂ ਨਿਕਲਦਾ। ਮੱਲੜ ਜਿਹੜੀਆਂ ਜ਼ਮੀਨਾਂ 'ਚ ਪਾਇਆ ਜਾਂਦਾ, ਉਹਨਾਂ ਜ਼ਮੀਨਾਂ ਦੀ ਸੂਖਮ ਪੋਸ਼ਕ ਤੱਤਾਂ ਪੱਖੋਂ ਬੱਲੇ ਬੱਲੇ ਹੁੰਦੀ ਹੈ, ਸੂਖਮ ਜੀਵਾਣੂਆਂ ਪੱਖੋਂ ਬੱਲੇ ਬੱਲੇ ਹੁੰਦੀ ਹੈ। ਸੂਖਮ ਪੋਸ਼ਕ ਤੱਤ ਉਹਨਾਂ ਜ਼ਮੀਨਾਂ 'ਚ ਭਰਪੂਰ ਮਾਤਰਾ 'ਚ ਪਾਏ ਜਾਂਦੇ ਆ, ਸੂਖਮ ਜੀਵਾਣੂ ਉਹਨਾਂ ਜ਼ਮੀਨਾਂ 'ਚ ਭਰਪੂਰ ਮਾਤਰਾ 'ਚ ਪਾਏ ਜਾਂਦੇ ਆ। ਸੂਖਮ ਜੀਵਾਣੂਆਂ ਦਾ ਕੰਮ ਕੀ ਹੈ? ਜਿਹੜੇ ਸੂਖਮ ਪੋਸ਼ਕ ਤੱਤ ਉਪਲਬਧ ਰੂਪ 'ਚ ਨਹੀਂ ਮੌਜੂਦ ਹੈਗੇ ਜ਼ਮੀਨ 'ਚ, ਉਹਨਾਂ ਨੂੰ ਉਹ ਉਪਲਬਧ ਕਰਾ ਦਿੰਦੇ ਆ, ਜਾਣੀ ਕਿ ਕੱਚੀ ਖੁਰਾਕ ਨੂੰ ਪਕਾ ਕੇ ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚਾਉਣ ਦਾ ਕੰਮ ਸੂਖਮ ਜੀਵਾਣੂਆਂ ਨੇ ਕਰਨਾ। ਤੇ ਇਹਦੇ ਇਲਾਵਾ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਭਰਪੂਰ ਮਾਤਰਾ 'ਚ ਮੱਲੜ ਪਾਇਆ ਜਾਂਦਾ, ਉਹਨਾਂ ਜ਼ਮੀਨਾਂ ਦੀ ਪਾਣੀ ਨੂੰ ਰੋਕਣ ਦੀ ਸਮਰੱਥਾ ਆਮ ਨਾਲੋਂ ਜ਼ਿਆਦਾ ਹੁੰਦੀ ਹੈ, ਉਹਨਾਂ ਜ਼ਮੀਨਾਂ ਦੀ ਪਾਣੀ ਨੂੰ ਸੋਖਣ ਦੀ ਸਮਰੱਥਾ ਆਮ ਜ਼ਮੀਨਾਂ ਨਾਲੋਂ ਜ਼ਿਆਦਾ ਹੁੰਦੀ ਹੈ, ਤੇ ਉਹਨਾਂ ਜ਼ਮੀਨਾਂ ਦੀ ਸੋਖੇ ਹੋਏ ਪਾਣੀ ਦੇ ਵਿੱਚੋਂ ਕੁਝ ਪਾਣੀ ਨੂੰ ਨਮੀ ਦੇ ਰੂਪ 'ਚ ਉਤਲੀ 2.5-3 ਫੁੱਟ ਮਿੱਟੀ ਦੇ ਵਿੱਚ ਸੰਭਾਲ ਕੇ ਰੱਖਣ ਦੀ ਸਮਰੱਥਾ ਵੀ ਆਮ ਜ਼ਮੀਨਾਂ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ। ਜਾਣੀ ਕਿ ਮੱਲੜ ਵਾਲੀਆਂ ਜ਼ਮੀਨਾਂ ਭਰਪੂਰ ਮਾਤਰਾ 'ਚ ਉਪਜਾਊ ਜ਼ਮੀਨਾਂ ਹੁੰਦੀਆਂ, ਉਹਨਾਂ ਜ਼ਮੀਨਾਂ ਦੇ ਵਿੱਚ ਭੂਮੀ ਦੀ ਸਿਹਤ ਆ ਜਿਹੜੀ ਉਹ ਟੌਪ ਕਲਾਸ ਹੁੰਦੀ ਹੈ, ਤੇ ਉਹਨਾਂ ਜ਼ਮੀਨਾਂ ਦੇ ਵਿੱਚ ਤੁਹਾਨੂੰ ਕਿਸੇ ਵੀ ਪ੍ਰਕਾਰ ਦੇ ਸੂਖਮ ਪੋਸ਼ਕ ਤੱਤਾਂ ਦੀ ਫਸਲ ਦੇ ਵਿੱਚ ਘਾਟ ਨਜ਼ਰ ਨਹੀਂ ਆਊਗੀ। ਪਰ ਜੇ ਅਸੀਂ ਆਪਣੀਆਂ ਜ਼ਮੀਨਾਂ ਦਾ ਹਾਲ ਦੇਖੀਏ ਤਾਂ ਸਾਡੀਆਂ ਜ਼ਮੀਨਾਂ ਦੇ ਵਿੱਚ ਆਰਗੈਨਿਕ ਕਾਰਬਨ ਹੀ 1/4 ਤੱਕ ਰਹਿ ਗਿਆ ਕਈ ਥਾਵਾਂ ਤੇ। ਮੁੱਖ ਧਾਰਾ ਦੇ ਖੇਤੀ ਅਦਾਰਿਆਂ ਦੇ ਹਿਸਾਬ ਕਿਤਾਬ ਨੂੰ ਦੇਖੀਏ ਤਾਂ ਉਹ ਕਹਿੰਦੇ ਆ ਵੀ 0.75% ਜਿਹੜਾ ਆਰਗੈਨਿਕ ਕਾਰਬਨ ਆ ਉਹ ਬਹੁਤ ਹੁੰਦਾ। ਇਹ ਗੱਲ ਸਹੀ ਨਹੀਂ ਹੈਗੀ, ਇਹ ਝੂਠ ਹੈ। 0.75 ਜਾਣੀ ਕਿ 0.75% ਆਰਗੈਨਿਕ ਕਾਰਬਨ ਬਹੁਤ ਨਹੀਂ ਹੁੰਦਾ। ਇੰਨਾ ਕੁ ਜ਼ਰੂਰ ਹੁੰਦਾ ਕਿ ਜੇ ਤੁਸੀਂ ਇਸ ਲੈਵਲ ਤੇ ਆਰਗੈਨਿਕ ਕਾਰਬਨ ਨੂੰ ਆਪਣੀ ਜ਼ਮੀਨ 'ਚ ਲੈ ਜਾਓ ਤਾਂ ਤੁਹਾਡੀ ਜ਼ਮੀਨ ਜਿਹੜੀ ਹੈਗੀ ਆ ਉਹ ਫਸਲ ਨੂੰ ਬਿਨਾਂ ਕਿਸੇ ਬਾਹਰੀ ਸਹਾਰੇ ਦੇ ਸਿਰੇ ਚੜ੍ਹਾ ਸਕਦੀ ਹੈ।
ਉਹਨੂੰ ਪੈਸਟੀਸਾਈਡਾਂ ਦੀ ਤੇ ਛੋਟੇ ਤੱਤਾਂ ਦੀ ਲੋੜ ਨਹੀਂ ਹੋਊਗੀ। ਪਰ ਸਾਡੇ ਕੋਲੇ ਕੀ ਆ? 0.45% ਯਾਨੀ ਕਿ ਅੱਧੇ ਪਰਸੈਂਟ ਤੋਂ ਘੱਟ, ਇੱਥੋਂ ਤੱਕ ਕਿ 1/4 ਤੱਕ ਆਰਗੈਨਿਕ ਕਾਰਬਨ ਬਚਿਆ ਸਾਡੇ ਕੋਲੇ ਕਈ ਥਾਵਾਂ ਤੇ। ਹੁਣ ਜਿੱਥੇ ਆਰਗੈਨਿਕ ਕਾਰਬਨ ਦੀ ਘਾਟ ਹੋਏਗੀ, ਉੱਥੇ ਮੱਲਣ ਦੀ ਵੀ ਘਾਟ ਹੋਏਗੀ ਜ਼ਮੀਨਾਂ 'ਚ, ਉੱਥੇ ਮੱਲਣ ਨਹੀਂ ਬਣੇਗਾ। ਤੇ ਜਿਹੜੀਆਂ ਜ਼ਮੀਨਾਂ 'ਚ ਮੱਲਣ ਨਹੀਂ ਹੁੰਦਾ, ਉਹਨਾਂ ਜ਼ਮੀਨਾਂ 'ਚ ਸੂਖਮ ਪੋਸ਼ਕ ਤੱਤ ਵੀ ਬਹੁਤ ਘੱਟ ਹੁੰਦੇ ਆ, ਉਹਨਾਂ ਜ਼ਮੀਨਾਂ 'ਚ ਸੂਖਮ ਜੀਵਾਣੂ ਵੀ ਬਹੁਤ ਘੱਟ ਹੁੰਦੇ ਆ। ਤੇ ਉਹ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹਨਾਂ ਦੀ ਪਾਣੀ ਸੋਖਣ ਦੀ, ਪਾਣੀ ਰੋਕਣ ਦੀ ਤੇ ਉਹਨਾਂ ਦੀ ਪਾਣੀ ਰੋਕਣ ਦੀ, ਪਾਣੀ ਸੋਖਣ ਦੀ ਤੇ ਸੋਖੇ ਹੋਏ ਪਾਣੀ ਨੂੰ ਉਤਲੀ 2.5-3 ਫੁੱਟ ਮਿੱਟੀ ਦੇ ਵਿੱਚ ਨਮੀ ਦੇ ਰੂਪ 'ਚ ਸੰਭਾਲ ਕੇ ਰੱਖਣ ਦੀ ਸਮਰੱਥਾ ਵੀ ਨਾ ਦੇ ਬਰਾਬਰ ਹੁੰਦੀ ਹੈ, ਯਾਨੀ ਕਿ ਉਹ ਜ਼ਮੀਨਾਂ ਬੰਜਰ ਹੋਣ ਵੱਲ ਵਧ ਰਹੀਆਂ ਡੇ ਬਾਈ ਡੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਫਸਲਾਂ ਬਿਨਾਂ ਬਾਜ਼ਾਰ ਤੇ ਨਿਰਭਰ ਹੋਇਆਂ ਸੋਹਣੇ ਤਰੀਕੇ ਨਾਲ ਸਿਰੇ ਚੜ੍ਹਨ, ਤਾਂ ਤੁਸੀਂ ਜ਼ਮੀਨ ਦਾ ਖਿਆਲ ਕਰਨਾ ਸ਼ੁਰੂ ਕਰ ਦਿਓ। ਜੇ ਤੁਸੀਂ ਹਾਲੇ ਵੀ ਨਹੀਂ ਸਮਝਦੇ ਤੇ ਲਗਾਤਾਰ ਬਾਜ਼ਾਰ ਦੀ ਪੂਛ ਫੜੀ ਰੱਖੋਗੇ ਤੇ ਬਾਜ਼ਾਰ ਨੂੰ ਫਾਇਦਾ ਪਹੁੰਚਾਉਣ ਵਾਲੇ ਖੇਤੀ ਅਦਾਰਿਆਂ ਦੀ ਪੂਛ ਫੜੀ ਰੱਖੋਗੇ, ਤਾਂ ਤੁਹਾਡਾ ਬੇੜਾ ਅੱਜ ਨਹੀਂ ਤਾਂ ਕੱਲ੍ਹ ਗਰਕ ਹੋਣਾ ਹੀ ਹੋਣਾ। ਮੈਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢ ਲਓਗੇ, ਉਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਪਰ ਜੇ ਮੇਰੀਆਂ ਗੱਲਾਂ ਤੇ ਗੌਰ ਕਰਕੇ ਅਮਲ ਕਰੋਗੇ, ਉਹਦੇ ਨਾਲ ਤੁਹਾਨੂੰ ਤੇ ਤੁਹਾਡੀ ਜ਼ਮੀਨ ਨੂੰ ਅੰਨ੍ਹੇਵਾਹ ਫਾਇਦਾ ਹੋਣਾ। ਸੋ ਫਸਲ ਕੇਂਦਰਿਤ ਖੇਤੀ ਵਾਲਾ ਮਾਡਲ ਤਿਆਗੋ ਤੇ ਭੂਮੀ ਕੇਂਦਰਿਤ ਖੇਤੀ ਵਾਲਾ ਮਾਡਲ ਅਪਣਾਓ। ਇਹਦੇ ਨਾਲ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਨੂੰ ਤੱਤਾਂ ਦੀ ਘਾਟ ਨਹੀਂ ਆਊਗੀ। ਤੱਤਾਂ ਦੀ ਘਾਟ ਨਹੀਂ ਆਊਗੀ ਤਾਂ ਫਸਲਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ, ਕੀੜੇ ਨਹੀਂ ਲੱਗਣਗੇ, ਫਸਲਾਂ ਤਗੜੀਆਂ ਹੋਣਗੀਆਂ ਤੇ ਤਗੜੀਆਂ ਫਸਲਾਂ ਨੂੰ ਨਾ ਬਿਮਾਰੀ ਲੱਗਣੀ ਆ, ਨਾ ਕੀੜਿਆਂ ਦਾ ਅਟੈਕ ਹੋਣਾ। ਸੋ ਇਹ ਗੱਲ ਪੱਲੇ ਬੰਨ੍ਹ ਲਓ। ਜਿਹੜਾ ਸਥਾਈ ਹੱਲ ਆ ਉਹ ਤੁਹਾਨੂੰ ਦੱਸਿਆ, ਪਰ ਅੱਗੇ ਤੋਂ ਅਜਿਹਾ ਨਾ ਹੋਵੇ ਉਹਦੇ ਲਈ ਆਪਣੀ ਜ਼ਮੀਨ ਨੂੰ ਤਗੜਾ ਕਰਨ ਵਾਲੇ ਪਾਸੇ ਧਿਆਨ ਦਿਓ। ਜ਼ਮੀਨ ਤਗੜੀ ਹੋਊਗੀ ਤਾਂ ਫਸਲ ਤਗੜੀ ਹੋਊਗੀ, ਫਸਲ ਤਗੜੀ ਹੋਊਗੀ ਤਾਂ ਤੁਸੀਂ ਤਗੜੇ ਹੋ ਜਾਓਗੇ। ਅਖੀਰ ਦੇ ਵਿੱਚ ਇਹੀ ਕਹਿਣਾ, ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ। ਗੱਲ ਕਰ ਲਓ ਧਿਆਨ 'ਚ, ਤੇ ਜੇ ਗੱਲ ਧਿਆਨ 'ਚ ਆ ਗਈ ਹੈ ਤਾਂ ਇਹਦੇ ਤੇ ਅਮਲ ਕਰ ਲਿਓ, ਤੁਹਾਡਾ ਯਕੀਨਨ ਫਾਇਦਾ ਹੋਏਗਾ। ਬਹੁਤ ਸਾਰੇ YouTube channel ਹੈਗੇ ਆ, ਸਾਰੇ ਤੁਹਾਨੂੰ ਇਹ ਦੱਸਣਗੇ ਆਹ ਪਾ ਲਓ, ਆਹ ਕਰ ਲਓ, ਆਹ ਕਰ ਲਓ, ਪਰ ਅਸਲੀ ਗੱਲ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ ਵੀ ਆਪਦੀ ਜ਼ਮੀਨ ਤੇ ਫੋਕਸ ਕਰੋ।
ਭੂਮੀ ਕੇਂਦਰਿਤ ਖੇਤੀ ਮਾਡਲ ਅਪਣਾਓ ਤੇ ਫਸਲ ਕੇਂਦਰਿਤ ਖੇਤੀ ਮਾਡਲ ਜਿੰਨੀ ਛੇਤੀ ਹੋਵੇ ਉਹਨੂੰ ਤਿਆਗ ਦਿਓ। ਇਹਦੇ 'ਚ ਹੀ ਸਾਰਿਆਂ ਦਾ ਭਲਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।